ਸਾਡਾ ਸਿਰਫ ਸੀਮਤ ਹੀ ਵੀ ਮਹਾਰਾਜ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ, ਬਸ ਇੰਨਾ।
ਪ੍ਰਵਾਸੀ ਰਹਿ ਰਹੇ ਨੇ, ਬੀੜੀਆਂ ਸਿਗਰਟ ਚੱਲ ਰਹੇ, ਤੁਸੀਂ ਸੇਵਾ।
ਤੇ ਮੰਤਰੀ ਸਾਹਿਬ ਦੀ ਕੋਠੀ ਹੈ, ਆਪਾਂ ਐਸਐਸਪੀ ਦੇ ਦਫ਼ਤਰ ਚਲ ਜਾਈਏ ਤੇ ਸਾਨੂੰ ਉੱਪਰ ਨਹੀਂ ਜਾਣ ਦੇਣਾ।
ਸੇਵਾ।
ਇੱਥੋਂ ਪ੍ਰਕਾਸ਼ ਕਰਨਾ, ਜਿੰਦਰਾ ਮਾਰਨਾ, ਇੱਥੇ ਸੁਖਾਸਨ ਕਰਨਾ, ਜਿੰਦਰਾ ਮਾਰਨਾ, ਘਰ ਨੂੰ ਜਾਣਾ।
ਇਸ ਵੇਲੇ ਦੀ ਤਾਜ਼ਾ ਅਪਡੇਟ ਕਿਤੋਂ ਹੋਰ ਨਹੀਂ ਬਲਕਿ ਗੁਰੂ ਨਗਰੀ ਅੰਮ੍ਰਿਤਸਰ ਵਿੱਚੋਂ ਹੀ ਸਾਹਮਣੇ ਆ ਰਹੀ ਹੈ। ਜੀ ਹਾਂ, ਅੰਮ੍ਰਿਤਸਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਕੋਠੀ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਦੀ ਜਿਹੜੀ ਖਬਰ ਹੈ, ਉਹ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਸਥਿਤ ਆਦੇਸ਼ ਪ੍ਰਤਾਪ, ਜੋ ਕਿ ਸਾਬਕਾ ਕੈਬਨਿਟ ਮਿਨਿਸਟਰ ਸਨ, ਉਹਨਾਂ ਦੀ ਕੋਠੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਦੀ ਜਿਹੜੀ ਹੈ ਉਹ ਗੱਲ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੀ ਖਬਰ ਐਸਜੀਪੀਸੀ ਨੂੰ ਜਦ ਮਿਲਦੀ ਹੈ ਤਾਂ ਐਸਜੀਪੀਸੀ ਦੀ ਧਰਮਚਾਰ ਕਮੇਟੀ ਜਿਹੜੀ ਹੈ, ਉਸ ਤੇ ਨੁਮਾਇੰਦੇ ਜਿਹੜੇ ਹੈ ਉਹ ਕੋਠੀ ਦੇ ਵਿੱਚ ਪਹੁੰਚਦੇ ਨੇ ਤੇ ਉੱਥੇ ਪਾਵਨ ਸਰੂਪ ਦੀ ਬੇਕਦਰੀ ਨੂੰ ਦੇਖਿਆ ਜਾਂਦਾ ਤੇ ਇਸ ਦੀ ਉਹ ਪੁਸ਼ਟੀ ਕਰਦੇ ਨੇ। ਇਲਜ਼ਾਮ ਇਹ ਨੇ ਕਿ ਇਸ ਕੋਠੀ ਦੀ ਰਿਹਾਇਸ਼ ਤੇ ਉੱਪਰਲੀ ਮੰਜ਼ਿਲ ਦੇ ਉੱਤੇ ਪ੍ਰਵਾਸੀ ਮਜ਼ਦੂਰ ਰਹਿੰਦੇ ਸੀ, ਜਿਨ੍ਹਾਂ ਦੇ ਵੱਲੋਂ ਸ਼ਰਾਬ ਅਤੇ ਸਿਗਰਟ ਜਾਂ ਫਿਰ ਤੰਬਾਕੂ ਵਰਗੀਆਂ ਜਿਹੜੀਆਂ ਚੀਜ਼ਾਂ ਦਾ, ਮਾੜੀਆਂ ਚੀਜ਼ਾਂ ਦਾ ਸੇਵਨ ਕੀਤਾ ਜਾਂਦਾ ਸੀ, ਤਾਂ ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵੀ ਜਿਹੜੀ ਹੈ ਉਹ ਠੀਕ ਢੰਗ ਨਾਲ ਨਹੀਂ ਹੋ ਰਹੀ ਸੀ, ਕਿਉਂਕਿ ਇੱਕ ਮਰਿਆਦਾ ਦੇ ਅਨੁਸਾਰ ਜਦ ਗੁਰੂ ਗ੍ਰੰਥ ਸਾਹਿਬ ਜੀ ਦੀ ਤੁਸੀਂ ਸੇਵਾ ਲੈਂਦੇ ਹੋ, ਆਪਣੇ ਘਰ ਦੇ ਵਿੱਚ ਪ੍ਰਕਾਸ਼ ਕਰਦੇ ਹੋ, ਤਾਂ ਹਰ ਰੋਜ਼ ਅੰਮ੍ਰਿਤ ਵੇਲੇ ਤੁਹਾਨੂੰ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਮਰਿਆਦਾ ਦੇ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ ਹੁੰਦਾ ਹੈ, ਬਾਣੀਆਂ ਦਾ ਜਾਪ ਕਰਨਾ ਹੁੰਦਾ ਹੈ ਤੇ ਠੀਕ ਉਸੇ ਤਰ੍ਹਾਂ ਸ਼ਾਮ ਨੂੰ ਜਦੋਂ ਸੂਰਜ ਛਿਪ ਜਾਂਦਾ ਹੈ ਤਾਂ ਉਸ ਤੋਂ ਬਾਅਦ ਸੁੱਖ ਆਸਨ ਦੀ ਇੱਕ ਪ੍ਰਕਿਰਿਆ ਹੈ, ਇੱਕ ਮਰਿਆਦਾ ਹੈ, ਉਸ ਨੂੰ ਨਿਭਾਉਣਾ ਹਰ ਦਿਨ ਲਾਜ਼ਮੀ ਹੁੰਦਾ ਹੈ। ਸੋ ਉਸ ਮਰਿਆਦਾ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਬੀੜੀ ਤੰਬਾਕੂ ਵਰਗੀ ਘਰ ਦੇ ਵਿੱਚ ਚੀਜ਼ ਨਹੀਂ ਹੋਣੀ ਚਾਹੀਦੀ। ਤੁਸੀਂ ਪਾਕ ਸਾਫ ਹੋ ਕੇ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਹੁੰਦੀ ਹੈ। ਅਜਿਹੇ ਦੇ ਵਿੱਚ ਜਦੋਂ ਸੇਵਾ ਸੰਭਾਲ ਨਹੀਂ ਹੁੰਦੀ ਤਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਆਪਣਾ ਇੱਕ ਕਦਮ ਉਹ ਅੱਗੇ ਵਧਾਉਣਾ ਪੈਂਦਾ। ਸੋ ਧਰਮ ਪ੍ਰਚਾਰ ਕਮੇਟੀ ਐਸਜੀਪੀਸੀ ਵੱਲੋਂ ਮੌਕੇ ਤੇ ਪਹੁੰਚਿਆ ਜਾਂਦਾ, ਉੱਥੇ ਜਾ ਕੇ ਨੁਮਾਇੰਦਗੀਆਂ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਂਦੀ ਹੈ ਕਿ ਵਾਕਈ ਹੀ ਇਸ ਕੋਠੀ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਉਹ ਬੇਅਦਬੀ ਹੋਈ ਹੈ। ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ, ਪਰ ਠੀਕ ਪੂਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਇਹਨਾਂ ਨੁਮਾਇੰਦਗੀਆਂ ਦੇ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੈ ਉਹ ਅੰਮ੍ਰਿਤਸਰ ਸਥਿਤ ਗੁਰਦੁਆਰਾ ਸ਼੍ਰੀ ਰਾਮਸਰ ਵਿਖੇ ਲਿਜਾਇਆ ਗਿਆ, ਉੱਥੇ ਜਾ ਕੇ ਸੁਸ਼ੋਭਿਤ ਕੀਤਾ ਗਿਆ ਤੇ ਉੱਥੇ ਹੀ ਹੁਣ ਇਹਨਾਂ ਦੀ ਸੇਵਾ ਕੀਤੀ ਜਾਵੇਗੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੋਂ ਕੋਈ ਵੀ ਦੁਨੀਆ ਦੀ ਕੋਈ ਵੀ ਸ਼ੈ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਜੀ ਤੋਂ ਵੱਡੀ ਨਹੀਂ ਹੈ। ਹਰ ਇੱਕ ਸਿੱਖ ਦੇ ਲਈ, ਹਰ ਇੱਕ ਗੁਰੂ ਨਾਨਕ ਨਾਮ ਲੇਵਾ ਸਿੱਖ ਦੇ ਲਈ ਜਾਂ ਫਿਰ ਸੰਗਤ ਦੇ ਲਈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ ਹੈ ਉਹ ਸਭ ਤੋਂ ਪਹਿਲਾਂ। ਸੋ ਅਜਿਹੇ ਦੇ ਵਿੱਚ ਮਨਾਂ ਨੂੰ ਠੇਸ ਪਹੁੰਚੀ ਹੈ, ਕਿਤੇ ਨਾ ਕਿਤੇ ਰੋਸ ਵੀ ਹੈ, ਕਿਉਂਕਿ ਜਦੋਂ ਤੁਸੀਂ ਗੁਰੂ ਸਾਹਿਬ ਦੀ ਸੇਵਾ ਕਰਦੇ ਹੋ ਜਾਂ ਜਿਹੜੇ ਗੁਰੂ ਨੇ ਤੁਹਾਨੂੰ ਸਾਰਾ ਕੁਝ ਬਖਸ਼ਿਸ਼ ਕੀਤੀ ਹੁੰਦੀ ਹੈ, ਜਿਸ ਗੁਰੂ ਦੀ ਦੇਣ ਕਰਕੇ ਤੁਸੀਂ ਇੱਥੇ ਪਹੁੰਚਦੇ ਹੋ, ਫਿਰ ਜੇ ਉਹਨਾਂ ਦੀ ਸੇਵਾ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਆ ਜਾਵੇ ਤਾਂ ਫਿਰ ਜ਼ਾਹਿਰ ਜਿਹੀ ਗੱਲ ਹੈ ਮਨ ਨੂੰ ਠੇਸ ਪਹੁੰਚਣੀ ਸੁਭਾਵਿਕ ਹੈ। ਸੋ ਅਜਿਹੇ ਦੇ ਵਿੱਚ ਜਦੋਂ ਇਸ ਗੱਲ ਦੀ ਭਿਣਕ ਲੱਗਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਧਰਮ ਪ੍ਰਚਾਰ ਕਮੇਟੀ ਨੂੰ, ਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਜਾਂਦਾ ਤੇ ਉੱਥੇ ਨਾਲ ਦੀ ਨਾਲ ਪੁਲਿਸ ਵੀ ਆਪਣਾ ਸਹਿਯੋਗ ਦਿੰਦੀ ਹੈ। ਜਦੋਂ ਤੁਸੀਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਲੈ ਕੇ ਜਾਣਾ, ਕਈ ਵਾਰੀ ਵੇਖਿਆ ਜਾਂਦਾ ਹੈ ਕਿ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਕਈ ਥਾਵਾਂ ਤੇ ਉਹ ਵਿਵਾਦ ਖੜਾ ਕਰ ਦਿੰਦੇ ਨੇ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੋਇਆਂ ਕਿ ਕੋਈ ਵੀ ਮਾਹੌਲ ਖਰਾਬ ਨਾ ਹੋਵੇ, ਸੋ ਅਜਿਹੇ ਦੇ ਵਿੱਚ ਪੁਲਿਸ ਪ੍ਰਬੰਧਕਾਂ ਦਾ ਵੀ ਜਿਹੜਾ ਉਹ ਸਾਥ ਲਿਆ ਗਿਆ ਤੇ ਧਰਮ ਪ੍ਰਚਾਰ ਕਮੇਟੀ ਦੇ ਨੁਮਾਇੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਾਵਨ ਸਰੂਪ ਹੈ ਅੰਮ੍ਰਿਤਸਰ ਸਥਿਤ ਗੁਰਦੁਆਰਾ ਰਾਮਸਰ ਵਿਖੇ ਸੁਸ਼ੋਭਿਤ ਕਰ ਦਿੱਤਾ ਹੈ, ਜਿੱਥੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੋਵੇਗਾ। ਉਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਣੀ ਵੀ ਪੜ੍ਹੀ ਜਾਵੇਗੀ ਤੇ ਸ਼ਾਮ ਨੂੰ ਸੁਖਾਸਨ ਵੀ ਕੀਤਾ ਜਾਵੇਗਾ। ਮਰਿਆਦਾ ਦੇ ਨਾਲ ਜਿਹੜੀ ਉਹ ਪ੍ਰਕਿਰਿਆ ਉਹ ਚੱਲਦੀ ਰਹੇਗੀ। ਪਰ ਹੁਣ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੈ ਉਹ ਸਾਬਕਾ ਮਿਨਿਸਟਰ, ਨਾਮੀ ਮਿਨਿਸਟਰ ਆਦੇਸ਼ ਪ੍ਰਤਾਪ ਸਿੰਘ ਜੀ ਦੀ ਕੋਠੀ ਜਿਹੜੀ ਆ, ਆਦੇਸ਼ ਪ੍ਰਤਾਪ ਦੀ ਕੋਠੀ ਦੇ ਵਿੱਚ ਨਹੀਂ ਰਹੇਗਾ, ਕਿਉਂਕਿ ਉੱਥੇ ਪ੍ਰਵਾਸੀ ਰਹਿੰਦੇ ਸਨ, ਉੱਥੇ ਸ਼ਰਾਬ, ਤੰਬਾਕੂ ਤੇ ਬੀੜੀਆਂ ਪੀਤੀਆਂ ਜਾਂਦੀਆਂ ਸਨ, ਅਜਿਹੇ ਇਲਜ਼ਾਮ ਜਿਹੜੇ ਨਿਕਲ ਕੇ ਸਾਹਮਣੇ ਆਏ ਨੇ। ਸੋ ਅਜਿਹੇ ਦੇ ਵਿੱਚ ਮਰਿਆਦਾ ਰਹਿਤ ਜਿਹੜੀ ਉੱਥੋਂ ਮਰਿਆਦਾ ਦੇ ਸਹਿਤ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ ਉਹ ਵਾਪਸ ਗੁਰਦੁਆਰਾ ਸਾਹਿਬ ਲੈ ਆਉਂਦੇ ਨੇ। ਉੱਥੇ ਹੁਣ ਕੀ ਕੁਝ ਕਹਿਣਾ ਸ਼੍ਰੋਮਣੀ ਕਮੇਟੀ ਦਾ, ਕੀ ਕੁਝ ਕਹਿਣਾ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦਾ, ਆਓ ਉਸ ਉੱਤੇ ਵੀ ਝਾਤ ਪਾ ਲੈਂਦੇ ਹਾਂ।
ਹਾਂਜੀ ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਨਿਰਮਲ ਸਿੰਘ ਜੀ।
ਹਾਂਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ ਤੇ ਕਿਹਦਾ ਘਰ ਹੈਗਾ ਜੀ?
ਇਹ ਆਪਣੇ ਆਦੇਸ਼ ਪ੍ਰਤਾਪ ਦਾ ਕੋਠੀ ਹੈ ਜੀ।
ਇੱਥੇ ਪ੍ਰਸ਼ਾਸਨ
ਕੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ ਹਾਂਜੀ, ਉਹਨਾਂ ਦਾ ਘਰ।
ਜੀ, ਉਹਨਾਂ ਦਾ ਘਰ ਹੈ ਜੀ? ਤੇ ਗੁਰੂ ਮਹਾਰਾਜ ਦਾ ਕਿੰਨੇ ਚਿਰ ਦਾ ਪ੍ਰਕਾਸ਼ ਤੇ ਜੀ?
ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੈਂ ਜਦੋਂ ਸੇਵਾ ਕਰਾਂ ਤਕਰੀਬਨ 3 ਕੁ ਸਾਲ ਤੋਂ ਮੇਰੇ ਕੋਲ।
ਤੇ 3 ਸਾਲ ਤੋਂ ਸੇਵਾ ਕਰ ਰਹੇ ਹੋ।
ਹਾਂਜੀ, ਸੇਵਾ ਕਰ ਰਿਹਾ।
ਤੁਸੀਂ ਤਸਵੀਰਾਂ ਦੇਖਿਆ ਤੁਸੀਂ ਉੱਪਰ?
ਨਹੀਂ, ਉੱਪਰ ਆਪਾਂ ਨਹੀਂ ਜਾ ਸਕਦੇ।
ਤੁਸੀਂ ਗਏ ਤੇ ਹੈਗੇ ਸੀ ਉੱਪਰ, ਕੀ ਦੇਖਿਆ ਉੱਪਰ?
ਨਹੀਂ, ਹੁਣ ਗਏ ਇਹਨਾਂ ਨਾਲ। ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿਉਂਕਿ ਕਿਸੇ ਦਾ ਉੱਤੇ ਰਿਹਾਇਸ਼ ਵਾ ਜਾਂ ਕੋਠੀ ਬੰਦ ਰਹਿੰਦੀ ਆ। ਅਸੀਂ ਥੱਲੇ, ਇਹ ਨਹੀਂ ਪਤਾ ਕਿਹਦੀ ਹੈ ਜੀ, ਕਦੇ ਮਿਲੇ ਹੀ ਨਹੀਂ ਆਪਾਂ ਉਹਨਾਂ ਨੂੰ।
ਇਹਦੀ ਰਿਹਾਇਸ਼ ਕਿਹਦੀ ਹੈ? ਰਿਹਾਇਸ਼ ਕਿਹਦੀ ਹੈਗੀ ਹੈ? ਸਾਹਮਣੇ ਦੇਖੇ ਸਾਹਮਣੇ ਦੇਖੇ ਜੀ, ਇਹ ਰਿਹਾਇਸ਼ ਕਿਹਦੀ?
ਆਪਾਂ ਉਹਨੂੰ ਮਿਲੇ ਨਹੀਂ ਕਦੇ ਜਿਹਦੀ ਰਿਹਾਇਸ਼ ਹੈ ਜੀ।
ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਸੀ?
ਮੈਂ 3 ਸਾਲ ਦਾ।
3 ਸਾਲ ਚ ਇਹ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਪੌੜੀਆਂ ਨਾਲ ਕੌਣ ਜਾ ਰਿਹਾ, ਕੋਈ ਆ ਰਿਹਾ?
ਨਹੀਂ, ਕੋਈ ਆਉਂਦਾ ਜਾਂ ਜਦੋਂ ਅਸੀਂ ਆਉਣੇ ਆ ਬੂਹਾ ਵੱਜਾ ਹੁੰਦਾ।
ਉੱਥੇ ਪ੍ਰਵਾਸੀ ਰਹਿੰਦੇ ਪਏ ਆ ਜੀ, ਬੀੜੀਆਂ ਸੀੜੀਆਂ ਅਸੀਂ ਵੇਖ ਆਏ ਹਾਂ।
ਇਹ ਮੈਨੂੰ ਨਹੀਂ ਪਤਾ, ਮੈਂ ਨਹੀਂ ਵੇਖਿਆ ਜੀ। ਮੈਂ ਹੁਣ ਇਹਨਾਂ ਨਾਲ ਜਾ ਕੇ ਸਗੋਂ ਵੇਖਿਆ ਉੱਤੇ ਵੀ ਉਹਨਾਂ ਨੇ ਫੋਟੋਆਂ ਫੋਟੋਆਂ ਲਾਈਆਂ ਉੱਪਰ। ਤੇ
ਤੁਹਾਨੂੰ ਲੱਗਦਾ ਕਿ ਮਹਾਰਾਜ ਦੀ ਬੇਅਦਬੀ ਕੀਤੀ ਜਾ ਰਹੀ ਸੀ?
ਮੰਦਰ ਬਣਾਇਆ, ਮੰਦਰ ਬਣਾਇਆ ਉੱਥੇ।
ਮਾਰੇ ਇਹ ਲਾ ਲਓ ਵੀ ਉੱਤੇ ਜੇ ਗਲਤ ਹੋ ਰਿਹਾ ਤੇ ਬੇਅਦਬੀ ਵਾਲੀ ਹੈ ਜੀ। ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ, ਸਾਡੀ ਨੌਲੇਜ ਨਹੀਂ ਗਿਆ, ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿੰਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ।
ਚੌਰ ਸਾਹਿਬ ਵੀ ਪਾਠੀ,
ਸਾਡਾ ਸਿਰਫ ਸੀਮਿਤ ਹੀ ਵੀ ਮਹਾਰਾਜ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ, ਬਸ ਇੰਨਾ।
ਪਰ 3 ਸਾਲ ਤੋਂ ਤੁਸੀਂ ਸੇਵਾ ਕਰ ਰਹੇ, ਤੁਹਾਨੂੰ ਇਹ ਨਹੀਂ ਪਤਾ ਲੱਗਾ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹਿ ਰਹੇ ਨੇ, ਬੀੜੀਆਂ ਸਿਗਰਟ ਚੱਲ ਰਹੇ, ਤੁਸੀਂ ਸੇਵਾ ਗੁਰਸਿੱਖ ਚੰਗੇ ਭਲੇ।
ਮੈਂ ਬੇਨਤੀ ਕੀਤੀ ਹੈ ਜੀ, ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ, ਆਪਾਂ ਐਸਐਸਬੀ ਦਫ਼ਤਰ ਚਲ ਜਾਈਏ ਤੇ ਸਾਨੂੰ ਉੱਪਰ ਨਹੀਂ ਜਾਣ ਦੇਣਾ।
ਪਰ ਇੱਥੇ ਤੁਸੀਂ ਸੇਵਾਦਾਰ ਹੋ ਜੀ ਇੱਥੇ।
ਹਾਂਜੀ, ਪਰ ਸੇਵਾਦਾਰ ਆਪਾਂ ਇੰਨਾ ਹੀ ਆ ਜੀ, ਜੇ ਆਪਾਂ ਦਫ਼ਤਰ ਦੇ ਮਹਾਰਾਜ ਜਿੱਥੇ ਪ੍ਰਕਾਸ਼ ਆ, ਸਾਨੂੰ ਉਹਦੇ ਦਾ ਆਖਣਾ ਵੀ ਇੱਥੋਂ ਪ੍ਰਕਾਸ਼ ਕਰਨਾ, ਜਿੰਦਰਾ ਮਾਰਨਾ, ਇੱਥੇ ਸੁਖਾਸਨ ਕਰਨਾ, ਜਿੰਦਰਾ ਮਾਰਨਾ, ਘਰ ਨੂੰ ਜਾਣਾ।
ਪਰ ਬੇਅਦਬੀ ਹੋਈ ਹੈ ਜੀ, ਤੁਸੀਂ ਇਹ ਗੱਲ ਵੇਖ ਰਹੇ ਹੋ? ਬੇਅਦਬੀ ਕੀਤੀ ਗਈ ਹੈ ਜੀ ਘਰ ਦੇ ਵਿੱਚ ਤੇ ਤੁਹਾਡੇ ਮਿਨਿਸਟਰ ਦਾ?
ਹਾਂਜੀ ਹਾਂ, ਜੇ ਆਪਾਂ ਉੱਤੇ ਲਾ ਲਈਏ ਤਾਂ ਕਿ ਉਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ, ਬੀੜੀ ਜੇ ਪੀਂਦੇ ਆ, ਫੇਰ ਬੇਅਦਬੀ ਆ ਜੀ, ਫੇਰ ਮੰਨਣਯੋਗ ਆ ਵੀ ਬੇਅਦਬੀ ਆ।
ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਪਏ ਹੋ।
ਹਾਂਜੀ, ਜੇ ਉਹ ਸਾਨੂੰ ਉੱਪਰ ਦਾ ਤੇ ਪਤਾ ਨਹੀਂ, ਥੱਲੇ ਦਾ ਜੇ ਮਹਾਰਾਜ ਦਾ ਤਾਂ ਉਹ ਆਪਾਂ ਜ਼ਿੰਮੇਵਾਰ ਆ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਭਾਈ ਸਤਵੰਤ ਸਿੰਘ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂਜੀ, ਕੀ ਗੱਲ ਹੋਈ, ਕਿਸ ਜਗ੍ਹਾ ਦੇ ਉੱਪਰ ਵਾਪਰੀ ਘਟਨਾ?
ਜੀ, ਇਸ ਸਥਾਨ ਤੇ ਸਾਨੂੰ ਹੁਣੇ ਖਬਰ ਪਹੁੰਚੀ ਸੀ। ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨੋਕੋਟ ਸਾਹਿਬ ਇਹ ਮੌਕੇ ਤੇ ਪਹੁੰਚੇ ਨੇ, ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ, ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ, ਸਾਰੇ ਟੀਮ ਪਹੁੰਚੀ ਆ। ਪਾਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ ਮੌਕੇ ਤੇ ਸਾਰਾ ਮੁਆਇਨਾ ਕੀਤਾ। ਹਾਂਜੀ।
ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ, ਕੋਈ ਮਾਤਾ ਦੇ ਫੋਟੋਆਂ ਜਿਹੜੇ ਬੀੜੀਆਂ ਸਿਗਰਟਾਂ ਵੀ ਮਿਲੇ, ਕੀ ਹੈਗਾ ਪੂਰਾ?
ਨਹੀਂ, ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ।
ਜੀ।
ਹਾਂ, ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ, ਵੇਖਣ 'ਚ ਹੋਰ ਚੀਜ਼, ਸਾਡੇ ਅੱਖੀਂ ਵੇਖਣ 'ਚ ਨਹੀਂ ਆਈਆਂ। ਦੱਸਣ ਵਾਲਾ ਪੱਖ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ, ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮਾਨਤਾ ਦੇ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਤੇ ਉਹਨਾਂ ਦਾ ਸਿਰਫ ਕਵਲੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ।
ਕਹਿੰਦੇ ਕਿ ਜਦੋਂ ਤੁਸੀਂ ਐਂਟਰ ਹੋਏ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਜਿਹੜਾ ਚਲੋਹਾ ਸਾਹਿਬ ਉਹ ਵੀ ਫਟਿਆ ਹੋਇਆ ਵਾ, ਬੇਅਦਬੀ ਕੀਤੀ ਗਈ ਇਹਨਾਂ ਦੇ ਵੱਲੋਂ ਅਸਾਮ ਸੰਭਾਲ
ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ, ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਸੇਵਾ ਨਹੀਂ ਕਰ ਰਹੇ।
ਜੀ। ਜੀ।
ਜਿਸ ਸੰਬੰਧ ਵਿੱਚ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਜਿਹੜੀ ਇਹ ਸਮੇਂ-ਸਮੇਂ ਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਆ, ਉਹ ਫਿਰ ਗ੍ਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚ ਅਣਗਹਿਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਆ।
ਇਹ ਕਿਹਨਾਂ ਦੀ ਕੋਠੀ ਹੈਗੀ ਜੀ, ਕੁਛ ਪਤਾ ਲੱਗਾ?
ਨਹੀਂ, ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿਹਨਾਂ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ। ਸਾਨੂੰ ਤਾਂ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਾਵਨ ਸਥਾਨ ਦੀ, ਜੋ ਪਾਵਨ ਸਰੂਪ ਦੇ ਸਥਾਨਾਂ ਤੇ, ਤੇ ਗ੍ਰੰਥੀ ਸਿੰਘ ਮੌਕੇ ਤੇ ਆਏ ਆ।
ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋਲ ਪਹੁੰਚਿਆ ਸੀ, ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਹਾਂ।
ਜੀ। ਹੁਣ ਮਹਾਰਾਜ ਦਾ ਪ੍ਰਕਾਸ਼ ਇੱਥੋਂ ਫੜਿਆ ਜਾ ਰਿਹਾ?
ਹਾਂ, ਪਾਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ 'ਚ ਬਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਬਿਰਾਜਮਾਨ ਕਰਾਵਾਂਗੇ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗ੍ਰੰਥੀ ਸਿੰਘ ਨੂੰ ਤੇ ਇੱਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਹੈ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ।
ਉੱਪਰ ਆਏ ਤਾਂ ਕੀ ਘਟਨਾ ਵਾਪਰੀ ਹੈ ਸਰ?
ਇਸ ਤਰ੍ਹਾਂ ਜੀ ਕਿ ਇੱਥੋਂ ਨਾ ਜੀ ਅਜਨਾਲੇ ਤੋਂ ਜਿਹੜੇ ਭਾਈ ਅਮਰੀਕ ਸਿੰਘ, ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ ਸਨ of major Singh Pandori, ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ, ਆਦੇਸ਼ ਪ੍ਰਤਾਪ ਕੈਰੋਂ ਜੀ ਦੀ ਕੋਠੀ ਆ, ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਬੇਅਦਬੀ ਹੋ ਰਹੀ ਹੈ। ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗ੍ਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ, ਉਹਨਾਂ ਨੂੰ ਬੁਲਾਇਆ ਗਿਆ ਅਤੇ ਐਸਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ। ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸਜੀਪੀਸੀ ਦੀ ਉੱਥੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਜਿਹੜੇ ਆ ਗ੍ਰੰਥੀ ਸਿੰਘ ਦੇ ਤੇ ਬਿਆਨ ਲਏ ਗਏ ਨੇ। ਜੋ ਇਸ ਸਤਿਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦੋਆ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਇਹ ਜਿਹੜੀ ਫੈਮਿਲੀ ਹੈ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀੜੀ ਸਿਗਰਟ ਵੀ ਪੀਂਦੇ ਆ। ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ, ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ।
ਉਹਨਾਂ ਦੇ ਬਰਾਮਦ ਵੀ ਹੋਈਆਂ ਬੋਤਲਾਂ ਸ਼ਰਾਬ ਦੀਆਂ ਜੀ?
ਇੱਥੇ ਬੱਚੇ ਰਹਿ ਰਹੇ ਨੇ, ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ। ਬਾਕੀ ਜੋ ਵੀ ਐਸਜੀਪੀਸੀ ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ, ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ।